Hello guys, welcome to our new vlog. ਅੱਜ ਅਸੀਂ ਬਹੁਤ ਦਿਨਾਂ ਬਾਅਦ ਸ਼ੂਟ ਕਰ ਰਹੇ ਹਾਂ ਤੇ ਪਰ ਕੋਈ ਗੱਲ ਨਹੀਂ, ਪਰ ਸਾਡੇ ਪੇਪਰ ਸੀਗੇ ਤਾਂ ਅਸੀਂ ਕੋਈ ਵੀਡੀਓ ਪਾਈ ਨਹੀਂ, ਨਾ ਸ਼ੂਟ ਕਰ ਪਾਏ। ਪਰ ਹੁਣ ਲਗਾਤਾਰ ਵੀਡੀਓ ਆਉਣਗੀਆਂ ਤੇ ਤੁਸੀਂ ਦੇਖਣੀ ਆ। ਤੇ ਅੱਜ ਅਸੀਂ ਚੱਲੇ ਆ ਪਿੰਡ ਤੇ ਹੁਣ ਅਸੀਂ ਹੋਣ ਲੱਗੇ ਸਾਰੇ ਤਿਆਰ। ਤਿਆਰ ਹੋਵਾਂਗੇ, ਉਸ ਤੋਂ ਬਾਅਦ ਜਾਵਾਂਗੇ ਪਿੰਡ, ਪਹਿਲਾਂ ਪੈਕਿੰਗ ਵੀ ਕਰਾਂਗੇ। ਫਿਰ ਹੁਣ ਅਸੀਂ ਇਡਲੀ ਸਾਂਬਰ ਖਾ ਕੇ ਹਟੇ ਆ ਤੇ ਤੁਹਾਨੂੰ ਮਿਲਦੇ ਆ ਉਹ ਪਿੰਡ ਜਾ ਕੇ।
ਇਦਾਂ ਨਾ ਕਰ, ਪਲੇ ਪੇ ਕਰ। ਹੇ ਗਾਇਸ, ਸੁੱਖੂ ਜੀ ਤੁਹਾਨੂੰ ਦੱਸਦਾ, ਸੁੱਖੂ ਜੀ ਨੇ ਕਰਤੀ ਹੈ ਐਂਟਰੈਂਸ, ਠੀਕ ਹੈ। ਤੇ ਅਸੀਂ ਹੁਣ ਇਡਲੀ ਸਾਂਬਰ ਖਾਧੀ ਆ ਤੇ ਇਡਲੀ ਸਾਂਬਰ ਬਹੁਤ ਸੀ, ਮੰਮੀ ਨੂੰ ਕਹਿ ਕੇ ਬੰਦਾ ਗਾਇਸ ਮਜ਼ਾ ਆ ਗਿਆ ਅੱਜ ਬ੍ਰੇਕਫਾਸਟ ਕਰਕੇ। और क्या बात है गाइस, ਪਨੀਰ ਕੀ ਸਬਜ਼ੀ ਐਂਡ ਰੋਟੀ। ਤੇ ਆਪਾਂ ਹੁਣ ਚੱਲੇ ਆ ਪਿੰਡ, ਤੁਹਾਨੂੰ ਉੱਥੇ ਮੰਮੀ ਇਡਲੀ ਸਾਂਬਰ ਬਹੁਤ ਸਵਾਦ ਬਣਿਆ ਸੀ।
ਬਹੁਤ ਟੇਸਟੀ ਸੀਗਾ।
ਮਜ਼ਾ ਆ ਗਿਆ।
ਹੈਲੋ ਗਾਇਸ, ਹੁਣ ਅਸੀਂ ਤੁਰ ਪਏ ਹਾਂ ਘਰੋਂ ਤੇ ਹੁਣ ਅਸੀਂ ਜਾ ਰਹੇ ਹਾਂ। ਸਾਰੇ ਤਿਆਰ ਹੋ ਗਏ ਆ। ਮੇਰੀ ਕੋਈ ਤਾਂ ਤਿਆਰ ਹੋਣ ਦੀ ਲੋੜ ਹੀ ਨਹੀਂ ਹੈਗੀ, ਉਹ ਤੇ ਇੱਥੇ ਤੁਰ ਪਈ ਹੈ। ਤੇ ਅਸੀਂ ਹੁਣ ਸਾਰਾ ਸਮਾਨ ਰੱਖ ਲਿਆ ਪਿੱਛੇ। ਹੁਣ ਅਸੀਂ ਦੁੱਧ ਮੰਮੀ ਰੱਖ ਲਿਆ ਦੁੱਧ?
ਹਾਂ, ਕੈਨੀ ਥੱਲੇ ਪਈ ਆ। ਸਾਰੇ ਰੈਡੀ ਹੋ ਗਏ ਆ, ਹੁਣ ਅਸੀਂ ਚੱਲੇ ਆ। ਤੇ ਸੁੱਖੂ ਦੀਦੀ, ਅੱਜ ਕੀ ਕਰਾਂਗੇ ਉੱਥੇ ਆ ਕੇ?
ਅੱਜ ਆਪਾਂ ਉੱਥੇ ਜਾ ਕੇ ਦੇਖਦੇ ਹਾਂ।
ਉੱਥੇ ਜਾ ਕੇ ਕੀ ਪਾਉਣਾ ਬਈ?
ਕੀ ਕਲੇਸ਼ ਹੁੰਦਾ ਜਿਹੜਾ ਵਰਡ ਨਾ, ਉਹ ਪਾਉਣਾ ਪਹਿਲਾਂ ਤਾਂ ਅਸੀਂ ਜਾ ਕੇ ਸੁੱਖੂ ਨੇ, ਹਨਾ ਸੁੱਖੂ ਦੀਦੀ?
ਨਹੀਂ ਜੀ।
ਲੋ ਜੀ, ਕੋਚ ਸਾਹਿਬ ਆਪ ਗੋਲਾ ਮਾਰਨਗੇ ਜੀ। ਸੇਬ ਆ ਗਈ ਮੰਮੀ, ਉਹ ਚੈੱਕ ਕਰੋ ਸੇਬ। ਲੋ ਜੀ, ਮੰਮੀ ਨੂੰ ਪਸੰਦ ਆ ਗਏ ਜੀ ਸੇਬ। ਓਹੋ, ਮੰਮੀ ਪਸੰਦ ਆ ਗਏ ਸੇਬ। ਚਲੋ ਜੀ, ਕੇਲੇ ਖਾਈ। ਕੇਲੇ ਹਰੇ ਹਰੇ ਲੈਣੇ ਮੰਮੀ, ਆਪਾਂ ਪੀਲੇ ਲਵਾਂਗੇ।
ਪੱਕੇ ਵਾਲੇ ਲਵਾਂਗੇ ਪੁੱਤਰ, ਖਾਣੇ ਆ।
ओके, पापा ने कुछ कहा है? पापा जी, क्या कह रहे हो?
ਮੈਂ ਕਹਿੰਦਾ ਜੇ ਚੰਗਾ ਫਰੂਟ ਹੈ ਨਾ ਤਾਂ ਫਿਰ ਲੈ ਲਓ 2-3 ਕਿਲੋ।
ਚੰਗਾ ਫਰੂਟ ਹੋਵੇ ਤਾਂ।
ਕੋਈ ਨਹੀਂ।
ਬਾਬਾ, ਚੰਗਾ ਫਰੂਟ ਹੀ ਆ।
ਬਸ ਠੀਕ ਹੈ। ਇਹ ਇੱਥੇ ਕਾਹਤੋਂ ਗੱਡੀ ਰੋਕੀ?
ਉੱਥੇ ਉੱਥੇ ਚੰਗੇ ਨਹੀਂ ਸੀ ਬਾਬਾ ਜੀ, ਵਧੀਆ ਨਹੀਂ ਸੀ ਕੇਲੇ ਉੱਥੇ।
ਚੰਗੇ ਨਹੀਂ।
ਮੰਮੀ ਤੇਰੀ ਨੂੰ ਕਹਿੰਦਾ ਚੰਗੀ ਚੀਜ਼ ਪਸੰਦ ਹੈ।
ਹਾਂ।
ਮਤਲਬ ਕਿ ਚੰਗੀ ਮਤਲਬ ਕਿ ਹਾਈਜੈਨਿਕ।
ਹਾਈਜੈਨਿਕ। ਹਾਈਜੈਨਿਕ ਚੀਜ਼ ਪਸੰਦ ਆ।
ਚੰਗੀ ਚੀਜ਼ ਤੇਰੀ ਮਾਂ ਨੂੰ ਪਸੰਦ।
ਇਹ ਖੜਕਾ ਕੇ ਦੇਖਣ ਦੇ ਭਾਈ। ਤੇ ਤਰਬੂਜ ਲੈ ਲਿਆ ਮੰਮੀ ਨੇ। ਸੇਬ ਮੰਮੀ ਕਿੱਥੇ ਕਿਹੜੇ ਲਏ ਆਪਾਂ? ਹਾਂਜੀ।
ਮੈਨੂੰ ਬਹੁਤ ਖੁਸ਼ੀ ਹੋਈ ਯਾਰ, ਤੁਸੀਂ ਆਹ ਫਰੂਟ ਦਾ ਜਿਹੜਾ ਲਾ ਸਗੋਂ ਆਪਣੇ ਮਾਸੀ ਚਾਚੇ ਦੇ ਮੁੰਡੇ ਕਿਹਾ, ਤੁਸੀਂ ਕਿਹਾ ਲਾਓ ਯਾਰ, ਸਾਰਿਆਂ ਨੂੰ ਲਾਓ।
ਇਹ ਭਰਾਵਾਂ ਵਾਸਤੇ ਲੈ ਗਏ। ਤੁਹਾਡੇ ਇਹ ਭਰਾਵਾਂ ਦਾ ਆਸਰਾ ਫਿਰ।
ਗੁੱਡ ਲੱਕ। ਨਹੀਂ ਪਿੱਛੋਂ ਮੈਂ ਕਿਹਾ ਯਾਰ ਆਪਣਾ ਭਾਈ ਭਰਾ ਤੋਂ ਆਪਣੇ ਤੋਂ ਲਵਾਂਗੇ। ਗੁੱਡ ਲੱਕ ਯਾਰ, ਕਿਆ ਬਾਤ ਹੈ।
ਹੋਰ ਖਾਣਾ ਪੀਣਾ ਤੁਸੀਂ ਸੇਵਾ ਮੇਰੀ ਸਰਕਾਰ।
ਸੇਵਾ ਹੀ ਸੇਵਾ ਯਾਰ।
ਲੋ ਜੀ, ਪਾਪਾ ਨੇ ਦਿੱਤੀਆਂ ਦੁਆਵਾਂ, ਕੀ ਬਾਤ ਹੈ। ਸੁੱਖੂ ਦੀ, ਕੀ ਕਰਦੀ ਪਈ ਤੂੰ?
ਆ ਤੈਨੂੰ ਪਤਾ, ਮੈਂ ਨਾ ਬਿਜ਼ਨਸ ਕਲਾਸ ਸੀਟ ਤੇ ਬੈਠੀ ਹਾਂ।
ਉਹ ਕੀ ਬਾਤ ਹੈ ਸੁੱਖੂ ਦੀ ਦੀ।
ਬਿਜ਼ਨਸ ਕਲਾਸ ਬੈਠੀ ਹੋ।
ਬਿਜ਼ਨਸ ਕਲਾਸ।
ਅਸੀਂ ਤਾਂ ਇਹ ਇਕਨੋਮੀ ਵਾਲੇ।
ਨਹੀਂ, ਇਹ ਹੋਰ।
ਨਹੀਂ, ਇਕਨੋਮੀ ਪਿੱਛੇ ਅੱਜ ਉਹ ਜਿੱਥੇ ਫਰਿੱਜ ਰੱਖੀ ਆ। ਫਰਿੱਜ ਅਸੀਂ ਆਪਣੀ ਲੈ ਕੇ ਚੱਲੇ
ਆ ਪ੍ਰੀਮੀਅਮ ਕਲਾਸ ਹੋ ਗਈ ਫਿਰ।
ਆ ਪ੍ਰੀਮੀਅਮ ਕਲਾਸ ਹੋ ਗਈ ਤੇ ਆ ਹੋ ਗਈ।
ਕਹਿਣ ਹੋਰ ਠੀਕ ਆ।
ਚਲੋ ਗਾਇਸ, ਪੇਮੈਂਟ ਹੋ ਰਹੀ ਹੈ। ਮੰਮੀ ਜੀ, ਆ ਕੀ ਹੈ? ਗਾਇਸ, ਆ ਕੀ ਹੈ? ਕਮੈਂਟ ਕਰਕੇ ਦੱਸੋ। ਮੰਮੀ, ਆ ਕੀ ਆ? ਆ ਕੀ ਆ?
ਪਲਮ।
ਪਲੰਪ ਆ ਗਾਇਸ ਇਹ, ਕਮੈਂਟ ਕਰਨ ਦੀ ਲੋੜ ਨਹੀਂ ਆ। ਆ ਬੱਬੂ ਕੁਛ ਦੇਖੋ ਗਾਇਸ, ਪੀਲੇ ਪੀਲੇ ਬੱਬੂ ਕੁਛ ਹੈ ਇਹਦੇ ਵਿੱਚ। ਪੂਰੀ ਦੁਕਾਨ ਘੈਂਟ ਬਣੀ ਹੋਈ ਆ। ਚਲੋ ਗਾਇਸ, ਚਲੀਏ ਆਪਾਂ ਵੀ। ਭਾਈ ਦੇਖੋ, ਸਾਡਾ ਪਿੰਡ ਕਿੰਨਾ ਤਰੱਕੀ ਕਰ ਗਿਆ, ਇੱਥੇ ਫਿਲਮ ਥੀਏਟਰ ਵੀ ਖੁੱਲ ਗਿਆ, ਸੰਘਾ ਜਗੀਰ। ਓਏ ਹੋਏ, ਉਹ ਗਾਇਸ ਆ, ਓਰੇ ਵਾਹ, ਕੀ ਬਾਤ ਹੈ। ਆ ਗਾਇਸ ਡਰੈਗਨ ਫਰੂਟ ਆ, ਲੱਗੇ ਨਹੀਂ ਹੈਗੇ ਪਰ ਹਜੇ ਤੱਕ, ਸ਼ਾਇਦ ਲੱਗ ਜਾਣ, ਆਉਂਦੇ ਹੋਏ ਦੇਖ ਕੇ ਆਵਾਂਗੇ। ਭਰਾਵਾ, ਡਰੈਗਨ ਪੈ ਨਾ ਜਾਵੇ ਆਪਾਂ ਨੂੰ, ਫਟਾਫਟ ਭੱਜ ਭਰਾਵਾ।
ਫਿਲਮ ਥੀਏਟਰ ਦਾ ਵੀ ਖੁੱਲਣਾ ਹੀ।
ਡਰੈਗਨ ਦਾ ਬਾਗ ਲੱਗਿਆ ਹੈ, ਡਰੈਗਨ ਦਾ।
ਉਹ ਫਿਲਮ ਥੀਏਟਰ ਵੀ।
ਸਾਡਾ ਪਿੰਡ ਕਿੰਨਾ ਤਰੱਕੀ ਕਰਕੇ ਯਾਰ, ਲਵ you ਯਾਰ, ਕੀ ਬਾਤ ਆ।
ਉਹ ਦੇਖ ਕਿੱਡਾ ਸੋਹਣਾ ਲੱਗਦਾ।
ਓਹੋ।
ਉਹ ਕਿਆ ਬਾਤ ਹੈ।
ਫੱਫੇ ਕੁੱਟਣੀਆਂ ਫਿਲਮ ਲੱਗੀ ਓਏ, ਬਾਕੇ ਫੱਫੇ ਕੁੱਟਣੀਆਂ ਵਜੇ ਇਹਨਾਂ ਨੇ ਬੜੀ ਨੇਰੀ ਜਾਂਦੀ।
ਚੱਲਦਾ ਹੋਊਗਾ ਫਿਲਮ।
ਲੈ ਤਾਂ ਹੋਰ ਮਾਮੂ, ਉਹ ਨੀਰੂ ਬਾਜਵਾ ਦੀ ਉੱਦਾਂ ਫੋਟੋ ਲਾਤੀ ਉਹਨਾਂ ਨੇ।
ਹਜੇ ਕੋਈ ਲੱਗਿਆ ਨਹੀਂ ਨਾ ਡਰੈਗਨ।
ਨਹੀਂ ਲੱਗਾ ਮੰਮੀ, ਸਾਰੇ ਖਾਲੀ ਪਏ ਆ। ਉਹੀ ਕਿਹਾ ਮੈਂ, ਕੋਈ ਡਰੈਗਨ ਫਰੂਟ ਤਾਂ ਆਪਣਾ ਆਪਣੇ ਮੂੰਹ ਤੇ ਨਾ ਪੈ।
ਉਹ ਪੈਸੇ ਲੱਗੂਗਾ, ਦੱਸ।
ਨਹੀਂ, ਹਜੇ
ਦੇਖਾਂਗੇ ਗਾਇਸ, ਜਦੋਂ ਅਸੀਂ ਅਗਲੀ ਵਾਰ ਆਵਾਂਗੇ ਨਾ ਇੱਥੇ, ਦੇਖਾਂਗੇ। ਫਿਰ ਅਸੀਂ ਨਾ, ਜੇ ਇੱਥੇ ਕੋਈ ਲੱਗਾ ਹੋਇਆ, ਫਿਰ ਅਸੀਂ ਕੋਈ ਤੋੜ ਕੇ ਲੈ ਕੇ ਚੱਲਾਂਗੇ।
ਦੇਖੋ ਮਾਸਟਰ ਬਾਈ ਤੇ ਕਿਹੜੇ ਹੁੰਦੇ।
ਅੱਛਾ ਬਾਬਾ, ਭਾਈ ਇੰਨਾ ਵਧੀਆ ਖੇਡਦੇ ਆ, ਗਰਾਊਂਡ ਹੀ ਬੜੀ ਘੈਂਟ ਹੈ ਇੱਥੇ।
ਆਹ ਦੇ ਲਾ, ਉਹ ਐਨ ਪੱਕੀ ਗਰਾਊਂਡ ਆ ਦੇ।
ਇਹਦੇ ਸਕੂਲ
ਖੁੱਲਾ ਆ।
ਅੱਬਾ, ਉਹ ਪ੍ਰਿੰਸੀਪਲ ਵੀ ਆ ਲੱਗਦਾ ਬਾਬਾ।
ਕੀ ਬਾਤ ਹੈ ਯਾਰ, ਆ ਮੇਰਾ ਸਕੂਲ ਆ ਓਏ।
ਕੀ ਬਾਤ।
ਪੜ੍ਹਿਆ।
ਸਕੂਲ ਦਾ ਨਾਮ ਕੀ ਆ ਗਾਇਸ?
ਓਏ।
ਸਕੂਲ ਦਾ ਨਾਮ ਪੜ੍ਹੀਏ ਪਹਿਲਾਂ ਤਾਂ। ਥੱਲੇ ਨੂੰ ਹੋ ਗਿਆ। ਓ ਵਾਹ, ਕੀ ਬਾਤ ਹੈ।
ਏਕਮ।
ਹਾਂਜੀ।
ਏ।
ਉਹ ਆਪਣੇ ਸਕੂਲ ਦਾ ਨਾਮ
ਇਹ ਸਕੂਲ 'ਚ ਜਿਹੜਾ ਬੰਦਾ ਪੜ੍ਹ ਗਿਆ ਨਾ, ਉਹਨੇ ਕੁਛ ਨਾ ਕੁਛ ਕੀਤਾ। ਕੋਈ ਬਾਹਰ ਸੈੱਟ ਹੋ ਗਿਆ, ਕੋਈ ਇੰਜੀਨੀਅਰ ਬਣਿਆ, ਕੋਈ ਕਲਾਕਾਰ ਬਣ ਗਿਆ, ਕੋਈ ਏਦਾਂ।
ਹਾਂ,
ਕੀ ਬਾਤ ਹੈ, ਲਵ you.
ਉਹ ਮੈਂ ਵੀ, ਮੈਂ ਵੀ
ਇਹ ਆ ਜੀ ਮੱਕਾ ਮਦੀਨਾ ਐਕਚੁਅਲੀ।
ਉਹ ਮੈਂ ਵੀ।
ਆ ਸਾਡੀ ਸਕੂਲ ਆ, ਗਰਾਊਂਡ ਆ ਓਏ, ਬਾਸਕਟਬਾਲ ਤੇ ਖੇਡਦੇ ਹੁੰਦੇ ਪਏ।
ਕੀ ਬਾਤ ਹੈ ਬਾਬਾ ਜੀ।
ਐਵੇਂ ਨਹੀਂ ਮੈਂ ਪਾਉਂਦਾ।
ਹਾਂ ਹਾਂ।
ਮੈਂ ਖੇਡਦਾ ਰਿਹਾ, ਆਮ ਪਲੇਅਰ ਆਫ ਬਾਸਕਟਬਾਲ।
ਪਲੇਅਰ ਆ ਬਈ, ਡਿਸਟ੍ਰਿਕਟ ਖੇਲਿਆ ਪਾਪਾ ਨੇ।
ਹਾਂ,
ਨਹੀਂ, ਤਿੰਨ ਚਾਰ ਭਾਈ ਖੇਲੇ। ਕਹਿੰਦੇ, ਤੈਨੂੰ ਕਹਿੰਦਾ, "ਪਾਪਾ, ਮੈਂ ਸੈਕੰਡ ਆਇਆ।" ਕਹਿੰਦੇ, "ਅੱਛਾ, ਕਿੰਨੇ ਭੱਜੇ?" ਕਹਿੰਦਾ, "ਦੋ ਜਣੇ।"
ਆ ਯਾਰ, ਤੇ ਦੋ ਤਿੰਨ ਤਾਂ ਮੈਂ ਟੂਰਨਾਮੈਂਟ ਖੇਲ ਕੇ ਆਇਆ, ਇੱਕ ਮੈਂ ਹੰਸਰਾਜ ਸਟੇਡੀਅਮ ਤੇ।
ਬਾਜੀ ਪਈ ਸੀ ਉਹ ਪਿਓ ਦੀ।
ਹਾਂ, ਪਤਾ ਲੱਗ ਗਿਆ ਬਾਬਾ ਜੀ, ਇਹ ਸਾਈਕਲ ਤੇ।
ਆ ਇੱਥੇ ਸਕੂਟਰ ਹੋ ਗਿਆ ਝੋਨੇ 'ਚ।
ਇੱਥੇ ਹਰ ਵਾਰੀ ਪਾਪਾ ਦੱਸ ਦਿੰਦਾ, ਮੈਂ ਇੱਥੇ ਡਿੱਗਿਆ ਸੀ।
ਹਾਂ ਬਾਬਾ, ਮੈਂ ਫਿਰ ਉਹ ਸੀਨ ਯਾਦ ਹੁੰਦਾ ਨਾ, ਸਾਈਕਲ ਦੇ ਵਿੱਚ ਖੰਭਾ ਵੱਜਿਆ ਸੀ।
ਕਹਿੰਦੇ ਆ।
ਕਮਾਦ, ਗੰਨਿਆਂ ਨੂੰ ਕਮਾਦ ਕਹਿੰਦੇ ਗਾਇਸ।
ਇਹਨੂੰ ਕਹਿੰਦੇ ਕਮਾਦ।
ਬੱਚਿਓ, ਸੁਣ ਲਓ, ਕਮਾਦ ਕਹਿੰਦੇ ਆ।
ਪੱਕ ਜਾਣੇ ਆਪਾਂ ਥੋੜੇ ਦਿਨਾਂ ਤੱਕ, ਕਹਿੰਦੇ ਦੁਸਹਿਰੇ ਤੇ ਇਹਨਾਂ ਦਾ ਵਿਆਹ ਹੁੰਦਾ ਹੁੰਦਾ ਉਸ।
ਏਕਮ, ਮੈਂ ਜ਼ਮੀਨ ਵਾਹੀ ਆ।
ਉਹ ਕਿਆ ਬਾਤ ਹੈ। ਗਾਇਸ, ਆ ਗਿਆ ਪਿੰਡ ਆਪਣਾ। ਪਹਿਲੇ ਘਰ ਆਪਣਾ ਆ, ਪਹਿਲੇ ਹੀ ਆਪਣਾ ਨਾ। ਹਾਂ, ਲੋ ਵੀ ਗਾਇਸ, ਆਪਣਾ ਪਿੰਡ ਆ ਗਿਆ। ਫਰਿੱਜ। ਓ ਗਾਇਸ,
ਓ ਇਹ ਸਾਡੀ ਵੇਟ ਕਰਦਾ, ਵੇਟ ਕਰਦਾ ਆਪਣੀ।
ਦਿਖਣ ਗਾਇਸ, ਇੱਥੇ ਸੀਗਾ ਸਾਲਾਮੈਂਡਰ। ਸੋ ਕਿਹੜਾ ਮੈਂਡਰ ਸੀਗਾ ਉਹ? ਦੂਜਾ ਦੱਸ, ਕਿਹੜਾ ਮੈਂਡਰ ਸੀ ਉਹ? ਲੋ ਵੀ ਗਾਇਸ, ਆਪਾਂ ਘਰ ਆ ਗਏ ਆ, ਤਾਈ ਮੰਮਾ ਵੀ ਆ ਗਏ ਆ। ਕਿੱਧਰ ਆ ਤਾਈ ਮੰਮਾ? ਸਤਿ ਸ਼੍ਰੀ ਅਕਾਲ। ਗਾਇਸ, ਇਸ ਨੂੰ ਪਤਾ ਨਹੀਂ ਕੀ ਹੋ ਗਿਆ, ਚੱਲਣ ਨਹੀਂ ਡਿਆ। ਬਾਹਰੋਂ ਆਵਾਜ਼ ਆਉਂਦੀ ਹੋਣੀ ਪਾਪਾ, ਬਾਹਰ ਚੈੱਕ ਕਰਕੇ। ਗਾਇਸ, ਇਸ ਨੂੰ ਪਤਾ ਨਹੀਂ ਕੀ ਹੋ ਗਿਆ। ਪਰ ਬਾਹਰੋਂ ਵੀ ਨਹੀਂ ਆਵਾਜ਼ ਆਉਂਦੀ ਇਹਦੀ। ਚੈੱਕ ਕਰੋ, ਜਿੱਧਰ ਦੇਖੋ ਉੱਧਰ ਹੀ ਚਾਦਰਾਂ ਪਈਆਂ ਹੋਈਆਂ। ਉਹ ਪੇਟੀ ਵੀ, ਉਹ ਮੰਮੀ ਤੁਰੇ ਫਿਰਦੇ। ਡਰੋਨ ਸ਼ਾਟ ਮੈਂ ਇੱਧਰ ਲੈ। ਲੋ ਵੀ ਗਾਇਸ, ਸੁਖਲੀਨ ਹੁਣ ਕੀ ਕਰਦੀ ਪਈ? ਸੁਖਲੀਨ, ਤੂੰ ਮਿਕਸ ਕਰਦੀ ਪਈ? ਕਰਨੇ ਤੈਨੂੰ ਵੀ ਨਹੀਂ ਆਉਂਦੇ ਸੁੱਖੂ।
2 ਮਿੰਟ ਰਹਿ ਜਾ।
ਸੁੱਖੂ ਦੀਦੀ। ਮੰਮੀ, ਤੁਸੀਂ ਕਰੋ ਯਾਰ, ਤੁਹਾਡੇ ਤੋਂ ਹੁੰਦੀ ਆ। ਇੱਕ ਦੂਜੇ ਤੋਂ ਖੋਹੀ ਜਾਂਦੇ ਸਾਰੇ।
ਤੈਨੂੰ ਕਰਨੀ ਵੀ ਨਹੀਂ ਆਉਂਦੀ ਨਾ, ਤੈਨੂੰ ਤਾਂ ਨਹੀਂ ਫੜਾਉਂਦਾ।
ਮੈਂ ਤਾਂ ਮੰਨ ਗਈ ਸੀ ਪਹਿਲਾਂ ਹੀ, ਮੈਂ ਕਿਹਾ ਮੈਨੂੰ ਕਰਨੀ ਨਹੀਂ ਆਉਂਦੀ।
ਮੈਨੂੰ ਵੀ ਨਹੀਂ ਆਉਂਦੀ, ਪਰ ਮੈਂ ਕੋਸ਼ਿਸ਼ ਕਰਦਾ।
ਹਾਂ, ਕੋਸ਼ਿਸ਼ ਪੂਰੀ ਹੋ ਰਹੀ ਹੈ ਜੀ।
ਓਏ, ਤਾਸ਼ ਹੀ ਹੋਰ ਤਰ੍ਹਾਂ ਦੀ।
ਹੁਣ ਤਾਂ ਤਾਸ਼ ਤੂੰ ਕੱਢ ਦੇ ਹੁਣ, ਉਹ ਤਾਸ਼ ਨਿਕਲੀ
ਉਹ ਕੀ ਕਹਿੰਦੇ ਹੁੰਦੇ, ਨਾਚ ਨਾ ਜਾਣੇ ਆਂਗਨ ਟੇਢਾ।
ਆਂਗਨ ਟੇਢਾ, ਹਾਂ, ਸਹੀ ਗੱਲ ਕਹੀ ਸੁੱਖੂ ਜੀ। ਮੰਮੀ, ਤੁਹਾਨੂੰ ਕੀ ਲੱਗਦਾ, ਅੱਜ ਕੌਣ ਭਾਬੀ ਬਣੂਗਾ?
ਆ ਦੇਖੋ।
ਇਹ ਖੇਲਣ ਤੋਂ ਪਹਿਲਾਂ।
ਹਨਾ, ਉਹਨਾਂ ਨੂੰ ਕਹਿੰਦੇ ਆ। ਚਲੋ ਗਾਇਸ, ਹੁਣ ਆਪਾਂ ਖੇਲਣ ਲੱਗੇ ਭਾਬੀ। ਸੋ ਗਾਇਸ, ਮੈਂ ਆਪਣੀ ਦੋ ਭਾਬੀਆਂ ਗੇਮਾਂ ਲਾਈਆਂ। ਇੱਕ ਚ ਕੌਣ ਬਣਿਆ ਮੰਮੀ? ਇੱਕ ਚ ਬਣਿਆ ਮੰਮੀ ਜੀ। ਮੰਮੀ, ਦਿਖਾਓ ਆਪਣੀ ਵਾਲੀ ਸ਼ਕਲ। ਓਹੋ, ਮੰਮੀ ਕੋ ਥੱਕੇ ਹੋਏ ਆ ਮੰਮੀ। ਤੇ ਸੁੱਖੂ ਦੀਦੀ ਵੀ ਬਣੀ ਇੱਕ ਵਾਰੀ।
ਨਹੀਂ, ਨਹੀਂ ਗਾਇਸ, ਮੰਮੀ ਤੋਂ ਪੁੱਛ ਲਓ, ਮੰਮੀ ਇਹ ਬਣਿਆ ਅਗਲੀ ਤਾਸ਼।
ਯਾਰ ਸੁੱਖੂ ਜੀ, ਇਦਾਂ ਤਾਂ ਨਾ ਕਰ।
ਉਹ ਚਲੋ ਫਿਰ ਇੱਕ ਤਾਸ਼ ਦਾ ਪੱਤਾ ਲਾ ਲੈਂਦੇ ਆ।
ਲਓ ਵੀ ਮਿੱਤਰੋ, ਸੁਖਲੀਨ ਵੱਲੋਂ ਆਪ ਸਾਨੂੰ ਪਾਰਟੀ ਮਿਲ ਗਈ ਆ। ਸੁੱਖੂ ਦੀਦੀ, thank you for party, pakora party.
Pakora party ਹੁੰਦਾ।
ਪਕੌੜਾ, ਪਕੌੜਾ।
ਕਹਿੰਦਾ ਪਕੌੜਾ ਪਾਰਟੀ।
ਹਾਂ, ਪਕੌੜਾ।
ਜੋ ਵੀ ਹੈ ਸੁਖਲੀਨ ਦੀ, ਧੰਨਵਾਦ।
ਹਾਂ, ਬਣ ਗਏ ਜੀ ਪਕੌੜੇ। ਘੰਟੀ ਹੋ ਗਿਆ ਕੰਮ ਜੀ। ਅੱਜ ਅਸੀਂ ਪਿੰਡ ਆਏ ਆ, ਐਨ ਪੂਰਾ ਨਿਆਣੇ ਲੁਤਫ ਲੈਣ ਡਏ। ਏਕਮ ਸੁਖਲੀਨ ਉਹਨਾਂ ਨੇ ਪੂਰਾ ਐਨ ਚੱਕਿਆ। ਪਰ ਇਹਨੇ ਕੰਮ ਵੀ ਕਰਾਏ ਮੰਮੀ ਆਪਣੀ ਨਾਲ। ਤੇ ਹੁਣ ਇਹ ਪਕੌੜਿਆਂ ਦਾ ਸ਼ਾਟ ਲਾ ਓਏ। ਹੈਂ?
ਘੁਮਾ ਦੋ, ਘੁਮਾ ਦੋ।
ਤਾਈ ਦਾ ਵੀ ਭਰ ਲਓ ਉਧਰ ਕੋਈ, ਤਾਈ ਦਾ ਵੀ।
ਓਏ, ਆ ਦੇਖ, ਆ ਦੇਖ, ਆ ਦੇਖੋ। ਓਹੋ, ਇਹ ਬਾਲੀ ਸ਼ਾਹੀ? ਨਹੀਂ, ਨਹੀਂ, ਪ੍ਰਸ਼ਾਦ ਆ। ਉਹ ਦੇਖੋ, ਕਿਆ ਬਾਤ ਆ। ਉਹ ਸਾਡਾ ਨਿੱਕਾ ਜਿਹਾ, ਉਹ ਪਰੇ। ਆ ਦੇਖੋ, ਇਹ ਪਿੰਡ ਆਏ ਆ। ਐਨ ਛੋਟਾ ਜਿਹਾ ਬਾਗ, ਹੈਂ। ਤਾਂ ਆ ਚਾਹ, ਐਨ ਨਜ਼ਾਰੇਦਾਰ ਜੱਗ 'ਚ। ਇੱਧਰ ਨਿਆਣੇ, ਤਾਈ ਆਈ, ਲੇਟ ਆਈ। ਲੈ ਭਈਆ, ਪਕੌੜਿਆਂ ਦਾ ਚਾਹ। ਲਓ ਜੀ, ਇਹ ਜੀ ਮੰਮੀ ਇਹਨਾਂ ਦੀ ਆ ਗਏ। ਸਵੇਰ ਦੀ ਚਾਹ, ਸਵੇਰ ਦਾ ਤੂੰ ਯਾਰ ਥੱਕ ਗਈ ਯਾਰ। ਉਹ ਦੇਖੋ, ਸਾਡੀ ਕੁੜੀ ਦੇ ਨਖਰੇ ਨਹੀਂ ਮਾਣ।
ਲੈ ਲੈ, ਕੀ ਕੀਤਾ ਗਾਇਸ? ਮੈਂ ਖਾ ਜਿਸ ਮੈਂ ਮੰਮੀ ਨੂੰ ਟੇਸਟ ਕਰਨ ਲੱਗੀ।
ਆ ਦੇਖ, ਕੀ ਕਰਦਾ ਬਈ?
ਕੁਝ ਨਹੀਂ, ਮੈਂ ਕਿਹਾ ਪਕੌੜੇ ਖਾਣ ਦੇ, ਸੁਖਲੀਨ ਨੇ ਪਕੌੜਾ ਪਾਰਟੀ ਦਿੱਤੀ ਹੈ, ਮੰਮੀ ਦੀ ਰਹਿ ਗਈ ਹੁਣ।
ਅੱਛਾ। ਹੈਂ?
ਆਲੂ ਪਾ।
ਭਾਬੀ ਵੀ ਕਹਿੰਦੀ ਨੈਟ ਤੇ ਜਾਊ। ਆਹੋ, ਆਊਗਾ। ਇਹ ਚੈਨਲ ਬਣਾਇਆ ਨੇ ਏਕਮ ਨੇ, ਮਿੱਤਰ ਪਿਆਰਾ ਏਕਮ ਦਾ ਚੈਨਲ। ਹੋਰ? ਨਾ, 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 ਨਾ। ਲਓ ਜੀ, ਆ ਦੇਖੋ, ਫੈਮਿਲੀ ਕੰਪਲੀਟ। ਗਾਂਹ ਹੋ तो एक।
ਬ੍ਰੈਡ ਵਾਲਾ ਵੀ ਹੈ।
ਉਧਰ ਹੋ ਜਾ।
आओ, आराम से, आਰਾਮ ਸੇ ਬੇਟਾ, ਆਰਾਮ ਸੇ।
ਉਧਰ ਹੋਣ ਨੂੰ ਕਿਹਾ ਮੈਂ।
ਪਕੌੜਿਆਂ ਦੀ ਆ। ਇੱਕ ਮਿੰਟ, ਮੈਂ ਪਰੇਸ਼ਾਨ ਕਰ ਰਿਹਾ?
ਹਾਂ।
ਮੈਂ ਪਰੇਸ਼ਾਨ ਕਰ ਰਿਹਾ? ਆ ਦੇਖੋ।
ਇਹ ਆ ਲੈ, ਗਾਂਹ ਨੂੰ ਆ ਗਿਆ ਸਗੋਂ।
ਉਹ ਪਹਿਲਾਂ ਮੈਂ ਇੱਥੇ ਸੀ। ਹੈਂ?
ਆ ਪਹਿਲਾਂ ਗਾਇਸ ਇੱਥੇ ਸੀ, ਦਿਖਾਇਓ ਜਰਾ ਕਿੱਥੇ ਸੀ। ਇੱਥੇ ਸੀ ਕਹਿੰਦਾ ਮੈਂ। ਇੰਨਾ ਕੁ ਪਰੇ ਹੋਏ ਮਸੀਂ ਕਿਤੇ।
3 ਇੰਚ ਦਾ ਫਰਕ ਪੈ ਗਿਆ। ਆਹੋ, ਸਹੀ ਗੱਲ ਹੈ ਯਾਰ। ਉਹ ਸਾਡਾ ਜਿਹੜਾ ਏਸੀ ਹੈ ਨਾ, ਤੁਹਾਨੂੰ ਦਿਖਾਉਂਦੇ ਆ।
ਇੰਨਾ ਨਹੀਂ ਹੁੰਦਾ ਪਾਪਾ ਜੀ, ਜਿੰਨਾ ਚਿਰ ਬਾਅਦ ਚਲਾਇਆ।
ਅੱਛਾ, ਉਹ ਦੇਖੋ, ਇਹ ਆਹ ਦੇਖੋ, ਉਹਦਾ ਲੱਗਾ ਏਸੀ। ਆਹੋ, ਸਹੀ ਗੱਲ ਹੈ ਯਾਰ। ਉਹ ਸਾਡਾ ਜਿਹੜਾ ਏਸੀ ਹੈ ਨਾ, ਤੁਹਾਨੂੰ ਦਿਖਾਉਂਦੇ ਆ।
ਇੰਨਾ ਨਹੀਂ ਹੁੰਦਾ ਪਾਪਾ ਜੀ, ਜਿੰਨਾ ਚਿਰ ਬਾਅਦ ਚਲਾਇਆ।
ਅੱਛਾ, ਉਹ ਦੇਖੋ, ਇਹ ਆਹ ਦੇਖੋ, ਉਹਦਾ ਲੱਗਾ ਏਸੀ।
ਸੋ ਗਾਇਸ, ਸਾਡਾ ਆਉਂਦੇ ਹੀ ਪੋਪਟ ਹੋ ਗਿਆ ਸੀ, ਪਰ ਹੁਣ ਨਹੀਂ ਹੋਇਆ ਹੈਗਾ। ਸੁੱਖੂ ਦੀਦੀ, ਸੁੱਖੂ ਦੀਦੀ ਕੈਮਰਾ ਮਾਰ ਗਿਆ ਮਾੜਾ ਜਿਹਾ। ਉਹ ਸੁੱਖੂ ਦੀਦੀ ਨੂੰ ਕੀ ਹੋ ਗਿਆ? ਸੁੱਖੂ ਦੀਦੀ, ਕੀ ਹੋ ਗਿਆ? ਓ ਜੋਕਰ ਆ ਗਿਆ ਗਾਇਸ। ਸੁੱਖੂ ਦੱਸੋ।
ਜੋਕਰ ਨਹੀਂ ਕਹਿਣਾ।
ਸੁੱਖੂ, ਤੇਰਾ ਦੰਦ ਦਿਖਾਈਂ ਆਪਣਾ। ਓਏ, ਸੁਖਲੀਨ ਦਾ ਦੰਦ ਨਿਕਲ ਗਿਆ ਇੱਕ। ਓ ਮਾਈ ਗੌਡ। ਸੁੱਖੂ, ਦੋ ਦੋ ਦੰਦ ਸੀਗੇ ਨਾ ਇੱਕ ਪਾਸੇ। ਸੁੱਖੂ, ਕਿੱਦਾਂ ਫੀਲ ਹੋ ਰਿਹਾ ਹੁਣ ਦੱਸ?
ਹਾਏ, ਨਾਈਸ ਫੀਲ ਹਾਸਾ ਆ ਰਿਹਾ ਹੈ।
ਹਾਸਾ ਕਿਉਂ ਆਉਣ ਡਿਆ?
ਕਿਉਂਕਿ ਇਸ ਵਕਤ ਮੇਰੇ ਨਾਲ ਦੇ ਤੂੰ ਸੋਈ ਸੀ।
ਹਾਂ। ਕਿਉਂ ਦੇ ਤੂੰ ਸੋਈ ਸੀ?
ਦੰਦ ਤੋੜਨ ਦੀ। ਮੈਂ ਮੰਮੀ ਦੇ ਕੋਲ ਐ ਲੰਮਾ ਪਿਆ ਸੀ।
ਅੱਛਾ, ਪਿਆਰ ਨਾਲ, ਹਨਾ?
ਤੇ ਮੰਮੀ ਨੇ ਕੀ ਕੀਤਾ? ਮੰਮੀ ਕਹਿੰਦੀ, ਤੂੰ ਖਾਈਆਂ ਨਾ ਦੰਦ।
ਅੱਛਾ, ਮੰਮੀ ਨੇ ਤੋੜਿਆ ਦੰਦ? ਓ ਮਾਈ ਗॉड। ਦੰਦ एक बार फिर से कैमरा गौर से देखिए, ਦੰਦ ਦਿਖਾਓ ਉੱਤੇ ਨੂੰ ਕਰਕੇ, गौर से देखिए, दांत इसका टूट चुका है। ਅੱਛਾ, ਮੰਮੀ ਨੇ ਤੋੜਿਆ, ਮੈਨੂੰ ਲੱਗਾ ਆਪਣੇ ਆਪ ਟੁੱਟਿਆ ਆ।
ਨਹੀਂ।
ਬੁਰਸ਼ ਕਰਕੇ ਛਿੱਕ ਮਾਰੀ ਹੋਊਗੀ, ਮੈਨੂੰ ਲੱਗਾ ਤਾਂ ਕਰਕੇ।
ਬੁਰਸ਼ ਕਰਕੇ ਛਿੱਕ ਮਾਰੀ।
ਅੱਛਾ ਸੁੱਖੂ ਦੀਦੀ, ਦਰਦ ਤਾਂ ਨਹੀਂ ਹੋ ਰਹੀ?
ਨਹੀਂ।
ਭਾਈ ਸੁੱਖੂ ਦੀਦੀ, ਇੱਕ ਹੀ ਰੋਡ ਰਹਿ ਗਈ ਸੀ, ਹਨਾ? ਤੇ ਸੁੱਖੂ ਜੀ ਨੂੰ ਤਾਂ ਮੈਂ ਵੀ ਕੱਢ ਦਿੰਦਾ, ਲੈ ਦੇ ਬਾਕੀ ਦੰਦ ਵੀ ਕੱਢ ਦਵਾਂ ਤੇਰੇ ਬਾਕੀ। ਲੈ ਦੇ, ਦੇ।
ਇੱਧਰ ਵੀ।
ਜੋਕਰ ਸਾਹਿਬ ਆ ਗਏ। ਸੋ ਗਾਇਸ, ਜੇ ਤੁਹਾਨੂੰ, I hope ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ
ਲਾਈਕ ਕਰੋ,
ਸਬਸਕ੍ਰਾਈਬ ਕਰੋ,
ਸ਼ੇਅਰ ਕਰੋ
ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਓਕੇ ਗਾਇਸ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।